ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ ਮੇਰੇ ਖਿਆਲ 12 ਅਗਸਤ 2025, ਦਿਨ ਮੰਗਲਵਾਰ, ਤੇ ਸਵੇਰ ਦੇ ਵੱਜ ਗਏ ਮੈਨੂੰ ਲੱਗਦਾ 7, 7:15 ਹੋ ਗਏ। ਤੇ ਆਪਾਂ ਵੀਡੀਓ ਹੁਣ ਸਟਾਰਟ ਕਰ ਰਹੇ ਹਾਂ। ਅੱਧੇ ਸਫ਼ਰ 'ਚ ਆ ਚੁੱਕਾ ਸਵੇਰ ਵਾਲੇ 'ਚ, ਹੁਣ ਵਾਪਸੀ ਦੀ ਤਿਆਰੀ ਆ। ਅੱਜ ਦਿਨ ਭਰ ਬੜਾ ਬਿਜ਼ੀ ਰਹਿਣ ਵਾਲਾ ਅੱਜ ਵੀ। ਅੱਜ ਪਹਿਲਾਂ ਲੰਗਰ ਦੀ ਤਿਆਰੀ ਕਰਾਉਣੀ ਆ, ਸ਼ਾਮ ਦਾ ਦੀਵਾਨ ਹੈ ਆਪਣੇ ਗੁਰਦੁਆਰੇ, ਮੰਗਲਵਾਰ ਜਿਹੜਾ ਹੁੰਦਾ। ਤੇ ਬਾਪੂ ਜੀ ਦੀ ਰਿਪੋਰਟ ਲੈਣੀ ਆ ਅੱਜ ਬਲੱਡ ਵਾਲੀ, ਕੱਲ੍ਹ ਸੈਂਪਲ ਦੇ ਕੇ ਆਏ ਸੀ ਆਪਾਂ। ਤੇ ਬਾਕੀ ਹੋਰ ਜਿੱਦਾਂ ਹੋਊਗੀ ਦੇਖਦੇ ਆਂ। ਤੇ ਮੱਛਰ ਬਹੁਤ ਹੈ ਸਵੇਰੇ ਸਵੇਰੇ। ਨਵਾਂ ਟਾਇਰ ਕੱਲ੍ਹ ਪਵਾ ਲਿਆ ਆਪਾਂ ਤੇ ਬਾਹਲਾ ਲਿਬੜਿਆ ਆ। ਜਿਹੜੀ ਨਹਾਈ ਧੁਆਈ ਕਰਾਉਣੀ ਕਿਤੇ, ਨਾਲੇ ਇਹਦਾ ਖੁਰਾਕ ਪਾਣੀ ਚੈੱਕ ਕਰਾਉਣੇ, ਅੱਜ ਦੀ ਸਰਵਿਸਿੰਗ ਕਰਾਉਣੀ ਆ ਜੇ ਬਣ ਗਈ ਗੱਲ ਤਾਂ। ਤੇ ਜਲਦੀ ਹੀ ਆਪਾਂ ਇੱਕ ਸਫ਼ਰ ਤੇ ਜਾਣਾ ਆ, ਜੇ ਮਹਾਰਾਜ ਸੁੱਖ ਰੱਖੇ, ਸਹੀ ਸਬੱਬ ਬਣ ਗਿਆ ਤੇ ਆਪਣਾ ਪਹਿਲਾ ਸਫ਼ਰ ਆਪਾਂ ਕਰਾਂਗੇ ਐਸੇ ਮੋਟਰਸਾਈਕਲ ਤੇ। ਤੇ ਤਿਆਰੀ ਚੱਲ ਰਹੀ ਆ, ਦੇਖੋ ਕਿ ਮੈਨੂੰ ਲੱਗਦਾ ਵੀ ਮੰਗਲਵਾਰ ਕੋਸ਼ਿਸ਼ ਕਰੂੰਗਾ ਐਸੇ ਹਫ਼ਤੇ 'ਚ ਪਹਿਲਾਂ ਤਾਂ ਇੱਕ ਛੋਟਾ ਜਿਹਾ ਟਰੈਵਲ ਕਰਨਾ ਹੈ, ਉਹ ਤੋਂ ਬਾਅਦ ਫਿਰ ਇੱਕ ਲੰਮੇ ਸਫ਼ਰ ਦੀ ਤਿਆਰੀ ਆ। ਮਹਾਰਾਜ ਸੁੱਖ ਰੱਖੇ ਤੇ ਤੁਹਾਡਾ ਸਾਰਿਆਂ ਦਾ ਸਾਥ ਰਿਹਾ ਤੇ ਆਪਾਂ ਇੱਕ ਸਫ਼ਰ ਕਰਾਂਗੇ ਥੋੜ੍ਹਾ ਲੰਮਾ, ਸ਼ੁਰੂ ਕਰਾਂਗੇ ਹਜੇ ਮੋਟਰਸਾਈਕਲ ਤੇ। ਹਜੇ ਸਾਈਕਲ ਵਾਲੀ ਹਿੰਮਤ ਤਾਂ ਹੋਈ ਨਹੀਂ ਹੈ। ਸਾਈਕਲ ਵੀ ਆਪਾਂ ਆਹ ਵਾਲਾ ਹੁਣ ਗਾਹਾਂ ਚੇਂਜ ਕਰਾਵਾਂਗੇ। ਇਹਨੂੰ ਲਏ ਨੂੰ ਹੋ ਗਏ ਆਪਾਂ ਨੂੰ ਤਕਰੀਬਨ 2.5-3 ਮਹੀਨੇ ਹੋ ਗਏ, ਵਧੀਆ ਚੱਲ ਰਿਹਾ ਸਾਈਕਲ ਇਹ। ਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਅਗਾਂਹ ਇੱਕ ਗੇਅਰ ਵਾਲਾ ਲਵਾਂਗੇ ਸਾਈਕਲ ਤੇ ਉਹ 'ਤੇ ਫਿਰ ਕਰਾਂਗੇ ਸਫ਼ਰ। ਹਜੇ ਤਾਂ ਦੋ ਤਿੰਨ ਸਫ਼ਰ ਮਿੱਥੇ ਹੋਏ ਆ, ਜੇ ਬਣ ਗਈ ਗੱਲ ਤਾਂ ਫਿਰ ਪਹਿਲਾਂ ਸ਼ੁਰੂ ਕਰਾਂਗੇ, ਲੇਕਿਨ ਪਹਿਲੇ ਸਫ਼ਰ ਜਿਹੜੇ ਹੈਗੇ ਆ ਮੋਟਰਸਾਈਕਲ ਤੇ, ਫਿਰ ਦੇਖਾਂਗੇ। खराब प्याज निकाल रहे क्या?
खराब कोई काट दिया है।
और ये वाला, ये भी तो खराब ही। ਚਮਕਾ ਦੇਣੀ ਆ ਪ੍ਰਸ਼ਾਦੇ ਵਾਲੀ ਮਸ਼ੀਨ ਅੱਜ। ਸਫਾਈ ਚਾਲੂ ਹੈ ਪ੍ਰਸ਼ਾਦੇ ਵਾਲੀ ਮਸ਼ੀਨ ਦੀ। ਮਾਨ ਸਿੰਘ, ਮਾਨ ਮਰਾੜਾਂ ਵਾਲਾ, ਮਾਨ ਬਾਂਗੋ ਵਾਲਾ, ਇਹ ਮਾਨ ਬਾਂਗੋ ਵਾਲਾ ਲੱਗਿਆ ਹੈ।
ਐਨ ਚਮਕਾ ਦੇਣੀ ਆ ਤੇ ਸ਼ਾਮ ਨੂੰ ਅੱਜ ਪ੍ਰਸ਼ਾਦੇ ਬਣਾ ਦੇਣੇ ਆ ਇਹਦੇ 'ਚ ਹੀ। ਲਓ ਜੀ, ਨਵੀਂ ਹੋ ਗਈ ਮਸ਼ੀਨ, ਚਮਕ ਚੁੱਕੀ ਹੈ ਪੂਰੀ ਤਰੀਕੇ ਨਾਲ। ਹਾਂ, एक नंबर। इसको भी थोड़ा मारना ये। चल, इसको बाद में कर लेना फिर, गर्म है तो। ये भी हिल रहा है यार।
ਨਹੀਂ, ਕਿਰਪ ਹੋ ਜਾਂਦਾ ਖਾਧੀ ਪੀਤੀ ਤੇ ਜੇ ਅਗਲੇ ਨੇ ਖਾਧੀ ਪੀਤੀ ਉਹ ਤੇ ਫਿਰ ਮੇਰਾ ਕੰਮ ਚੱਲੂ ਹੈ, ਇਹ ਗੱਲ ਨਾ।
ਰਿਪੋਰਟ ਦੀ ਵੇਟ ਕਰ ਰਹੇ ਹਾਂ ਆਪਾਂ। ਪਰ ਰਿਪੋਰਟ ਲੈ ਕੇ ਫਿਰ ਡਾਕਟਰ ਨੂੰ ਦਿਖਾਉਂਦੇ ਆ, ਫਿਰ ਦੇਖਦੇ ਆ ਕੀ ਕਹਿੰਦਾ ਡਾਕਟਰ। ਤੇ ਉਹ ਸਾਹਮਣੇ ਸਾਡੇ ਹੋਰਾ ਭਾਜੀ, ਇਹ ਬਹੁਤ ਵਧੀਆ ਸੇਵਾ ਕਰ ਰਹੇ ਆ। 100 ਬੈੱਡ ਹਸਪੀਟਲ 'ਚ ਇਹਨਾਂ ਨੇ ਫ੍ਰੀ ਲੰਗਰ ਲਾਇਆ ਹੈ। ਜਿਹੜੇ ਪੇਸ਼ੈਂਟ ਦੇ ਜਿਹੜੇ ਅਟੈਂਡਰ ਹੁੰਦੇ ਆ, ਉਹਨਾਂ ਲਈ ਫ੍ਰੀ ਦਾ ਲੰਗਰ ਚੱਲਦਾ ਇਹਨਾਂ ਦਾ। ਪੇਸ਼ੈਂਟ ਨੂੰ ਤਾਂ ਹਸਪੀਟਲ ਤੋਂ ਮਿਲ ਜਾਂਦਾ ਹੈ, ਜਿਹੜੇ ਨਾਲ ਆਉਂਦੇ ਆ ਪਿੰਡਾਂ ਤੋਂ ਦੂਰੋਂ ਦੂਰੋਂ, ਉਹ ਵਿਚਾਰੇ ਪਰੇਸ਼ਾਨ ਹੁੰਦੇ ਆ ਲੰਗਰ ਵਾਸਤੇ, ਤਾਂ ਉਹਨਾਂ ਲਈ ਫ੍ਰੀ ਦਾ ਲੰਗਰ ਚਲਾਇਆ ਇਹਨਾਂ ਨੇ ਭਾਈ ਕਨ੍ਹਈਆ ਜੀ ਸੇਵਾ ਸਮਿਤੀ ਦੇ ਨਾਂ ਤੇ। ਰਿਪੋਰਟਾਂ ਦਿਖਾ ਲਈਆਂ ਬਾਪੂ ਦੀਆਂ, ਸਭ ਕੁਝ ਨਾਰਮਲ ਆਇਆ। ਤੇ ਇੱਕ ਚੱਕਰ ਲਾਉਣਾ ਸੀ ਬਾਪੂ ਜੀ ਨੇ ਸਾਡੇ ਨੇ, ਉਹ ਚੱਕਰ ਆਪਾਂ ਲਾ ਲਿਆ। ਦਵਾਈਆਂ ਕੁਛ ਚੇਂਜ ਕਰਤੀਆਂ ਡਾਕਟਰ ਸਾਹਿਬ ਨੇ, ਦਵਾਈਆਂ ਚੇਂਜ ਹੋ ਗਈਆਂ ਤੇ ਹੁਣ ਦੇਖਦੇ ਹਾਂ। ਠੀਕ ਹੈ ਜੀ। Normal, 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 everything is normal. ਹਾਂ, ਬਲੱਡ ਯੂਰੀਆ ਮਾੜਾ ਜਿਹਾ ਵਧਿਆ ਆ, ਬਾਕੀ ਤਾਂ ਠੀਕ ਠਾਕ ਹੀ ਆ ਪ੍ਰੋਗਰਾਮ।
ਰਿਪੋਰਟ ਆ ਗਈ ਤੁਹਾਡੀ?
ਠੀਕ ਹੈ।
ਹੈਂ?
ਠੀਕ ਹੈ।
ਬਹੁਤ ਠੀਕ ਹੈ।
ਹੈਂ?
ਠੀਕ ਹੈ, ਠੀਕ ਹੈ। ਸਾਰਾ ਕੁਝ ਠੀਕ ਆ। ਕਹਿੰਦੇ ਉਹ ਫੁੱਟਬਾਲ ਖੇਲਣ ਲਾਓ ਹੁਣ ਤੁਹਾਨੂੰ। ਉਹ ਪ੍ਰਿੰਚਨ ਕਹਿ ਰਿਹਾ ਸੀ, ਕਹਿੰਦਾ ਘਰੇ ਬੈਠੇ ਰਹਿੰਦੇ ਤਾਂ ਲੱਤਾਂ ਦੁਖਦੀਆਂ, ਫੁੱਟਬਾਲ ਫੁੱਟਬਾਲ ਖੇਲਿਆ ਕਰੋ ਗਰਾਊਂਡ ਜਾ ਕੇ। ਜਾਂ ਸਾਈਕਲ ਮੇਰੇ ਵਾਲਾ ਚਾਲੂ ਕਰ, ਚਲਾਉਣਾ। मान के पास हो गया।
ਅੱਗੇ ਅੱਗੇ ਖੋਲਣਾ। ਦੇਖ ਕਿੱਥੇ ਮਾਰਨੀ ਹੈ।
ਹਾਂ, ਬੋਲੇ ਥੱਲੇ ਬੋਲ ਰਿਹਾ।
ਮਾਰਨੀ ਹੈ।
ਹੱਥ ਲਾ ਨਾ।
ਅਭੀ ਧੂੰਗੀ ਚਲਾ।
ਦੇ ਯਾਰ, ਏਸੀ ਦਾ ਦਿਖਾ ਦੇ ਸਾਡੇ।
ਲੱਤ ਮਾਰ ਕੇ ਬਾਹਰ। ਖਤਰੋਂ ਕੇ ਖਿਲਾੜੀ। ਜਣਾ ਕੁਛ ਥੱਲੇ ਪਾ ਦੀ। ਦੇਖੋ, ਕੁਛ ਨਹੀਂ ਹੋਤਾ ਹੈ।
ਨਹੀਂ, ਨਹੀਂ, ਆ ਥੱਲੇ ਆ।
ਟਾਰਚ ਲਾ, ਟਾਰਚ।
ਹੌਲੀ ਹੌਲੀ ਨਾ, ਮਾੜਾ ਮਾੜਾ ਤਿਪਕਾ ਤਿਪਕਾ ਹੀ ਚੁਆਉਣਾ ਹੈ। ਪਾ ਦੇ। ਜ਼ਿਆਦਾ ਨਾ ਚੁਆ ਨਾ, ਥੱਲੇ ਪ੍ਰਸ਼ਾਦੇ ਵਾਲੇ ਚੱਲ ਜਾਣਾ। ਚੱਲ ਹੁਣ ਉੱਪਰ ਵਿੱਚ ਪਾ ਦੇ। ਇੱਕ ਹੀ ਚੇਨ ਹੈਗੀ। ਇੱਧਰ ਆ, ਇੱਧਰ, ਇੱਧਰ ਆ, ਉੱਪਰ ਆ। ਇਹ ਚ ਚੁਆ।
ਗਰੀਸ ਪਾਣੀ ਸੀ, ਗਰੀਸ।
ਨਹੀਂ, ਨਹੀਂ, ਚੇਨ ਚ ਤਾਂ ਆਇਲ ਹੀ ਪਊਗਾ।
ਤਿੰਨ, ਚਾਰ, ਪੰਜ। ਓਏ, ਜਾ ਡੋਨੇ ਚ ਸੁੱਕਾ ਆਟਾ ਲੈ ਕੇ ਆ।
ਕਿੰਨੇ ਬੰਦੇ ਲੱਗੇ ਹੋ?
ਹਾਂ, ਤਾਂ ਚੁੱਕ ਕੇ ਉੱਤੇ ਰੱਖੋ ਨਾ।
ਸੇਕ ਵਧਾ ਦੇ ਯਾਰ, ਸੇਕ ਕਿਹੜਾ ਘਟਾਇਆ ਜਾਂਦਾ?
ਥੱਲੇ ਵਾਲਾ।
ਥੱਲੇ ਵਾਲਾ ਵਧਾ ਦਿਓ ਫਿਰ। ਥੱਲੇ ਵਾਲਾ ਜ਼ਿਆਦਾ ਰਹਿਣ ਦਿਓ, ਕੋਈ ਦਿੱਕਤ ਨਹੀਂ ਹੈ।
ਹਾਂ, ਫਿਰ ਠੀਕ ਆਈ ਆ।
ਇੱਧਰ ਵੀ ਦਿਖਾ ਰੋਟੀਆਂ ਜਿਹੜੀ ਨਿਕਲਦੀ।
ਆਹ ਨੰਬਰ ਸਹੀ ਆ।
ਸੁੱਕਾ ਆਟਾ ਖੁੱਲ੍ਹਾ ਲਾ।
ਹਾਂ, ਸੁੱਕਾ ਨਾ ਥੋੜਾ ਥੋੜਾ ਲਾਓ, ਆਹ ਨੰਬਰ ਸਹੀ।
ਪੈਂਦਾ ਨਹੀਂ।
ਮਾਰੋ ਪਲੇਟ।
ਹਾਂ ਭਾਜੀ।
ਜਿਹਦੇ ਘਰੇ ਪ੍ਰੋਗਰਾਮ ਹੋ, ਉੱਧਰ ਲਾ ਕੇ ਲੈ ਜਾਓ। ਹਾਂ? ਕੀ ਕਹਿ ਰਹੇ ਹੋ? ਜਿਹਦੇ ਘਰੇ ਪ੍ਰੋਗਰਾਮ ਹੈ, ਇੱਥੋਂ ਪਰਚੀ ਕਟਾਓ, ਪ੍ਰਸਾਦੇ ਬਣਾ ਕੇ ਲੈ ਜਾਓ।
ਬਿਹਤਰੀਨ ਪ੍ਰਸ਼ਾਦੇ ਬਣਦੇ ਹੋਏ हाथ में रखे अपने को, हाथ ਤੇ ਰੱਖ ਆਪਣੇ ਕੋ। ਸਾਂਸ। ਸੋ ਥਾਨ ਸੁਹਾਵਾ ਰਾਮ ਰਾਜੇ, ਜਾਏ ਬਹੈ ਮੇਰਾ ਸਤਿਗੁਰੂ ਸੋ। ਤੇ ਗੁਰਦੁਆਰੇ ਸਮਾਪਤੀ ਕਰਾ ਕੇ, ਲੰਗਰ ਪਾਣੀ ਸੰਗਤਾਂ ਨੂੰ ਛਕਾ ਕੇ ਘਰ ਵੱਲ ਨੂੰ ਚਾਲੇ ਪਾਤੇ ਆ ਜੀ। ਤੇ ਘਰੇ ਪਹੁੰਚਦੇ ਆ, ਆਰਾਮ ਕਰਦੇ ਆ ਤੇ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਮਿਲਦੇ ਆ ਜੀ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਆ ਜਿਹੜਾ ਕੁਝ ਹੁੰਦਾ ਸਾਰਾ ਕਰ ਦਿਓ ਜੀ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਬਣ ਰਹੀ ਆ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਤੁਹਾਡਾ ਸਾਰਿਆਂ ਦਾ ਜਿੰਨੇ ਵੀ ਮੇਰੇ ਵੀਡੀਓ ਨੂੰ ਦੇਖ ਰਹੇ ਨੇ। ਤੇ ਕੱਲ ਨੂੰ ਮਿਲਦੇ ਆ ਇੱਕ ਨਵੀਂ ਵੀਡੀਓ ਨਾਲ। ਧੰਨਵਾਦ ਜੀ।